ਅਸੀਂ ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬੋ ਸਾਂਢੇ। ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਹੈ, ਕਰਜ਼ਾ ਕੋਈ ਲਾਹ ਨਹੀਂ ਸਕਦਾ, ਪਰ ਯਤਨ ਕਰੀਏ। ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਸਮਾਜਿਕ ਬੁਰਾਈਆਂ ਦੀ ਗੱਲ ਹੈ, ਹੋਰ ਕਿੰਨੀਆਂ ਨੇ ਜਿਹੜੀਆਂ ਬੇਸਿਕ ਆਪਾਂ ਜਾਣਦੇ ਹਾਂ ਭਈ ਅਲਾਮਤਾਂ ਨੇ, ਇਹਨਾਂ ਨੂੰ ਦੂਰ ਕਰਨ ਦੇ ਲਈ 2025 ਦੀ ਜਿਹੜੀ ਵਿਸਾਖੀ ਆ ਰਹੀ ਹੈ, ਖਾਲਸਾ ਪੰਥ ਦਾ ਸਾਜਣਾ ਦਿਹਾੜਾ, ਖਾਲਸਾ ਪੰਥ ਦੇ ਸਾਜਨਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ। ਆ ਤੁਹਾਡਾ ਦਾਸ, ਇਹ ਕੋਈ ਜਥੇਦਾਰ ਨਹੀਂ, ਇਹ ਤੁਹਾਡਾ ਸੇਵਾਦਾਰ ਆਪ। ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ। ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਵੇ। ਇਹ ਪੰਥ ਨੂੰ, ਇਹ ਪੰਥ ਦਾ ਸੇਵਾਦਾਰ ਇਹ ਤਾਕੀਦ ਕਰਦਾ, ਕਿਉਂਕਿ ਵੇਖੋ ਧਰਮ ਜ਼ਰੂਰੀ ਹੈ, ਧਰਮ ਤੋਂ ਬਿਨਾਂ ਕੀ ਆ ਅਸੀਂ? ਅੱਜ ਸਾਰੇ ਬੈਠੇ ਆ ਧਰਮ ਕਰਕੇ ਬੈਠੇ ਆ। ਇਹ ਤਰਕ ਵਿਤਰਕ ਕਿੰਤੂ ਪਰੰਤੂ ਇਹਦੀ ਕੋਈ ਥਾਂ ਨਹੀਂ ਇੱਥੇ। ਅਸੀਂ ਧਰਮ ਨੂੰ ਮੰਨਣਾ ਹੈ, ਅਸੀਂ ਧਰਮੀ ਬਣਨਾ ਹੈ, ਅਸੀਂ ਧਰਮੀ ਬਣ ਕੇ ਜੀਵਨ ਜਿਉਣਾ ਹੈ। ਤੋ ਵਿਸਾਖੀ ਤੇ ਧਰਮ ਪ੍ਰਚਾਰ ਦੀ ਲਹਿਰ ਗਰੀਬ ਸਿੱਖਾਂ ਦੇ ਘਰਾਂ ਤੋਂ ਸ਼ੁਰੂ ਕੀਤੀ ਜਾਵੇਗੀ। ਪੰਥ ਚੜ੍ਹਦੀ ਕਲਾ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗਾ। ਪੰਥ ਗੁਰੂ ਦਾ ਤੇ ਪੰਥ ਦਾ ਵਾਲੀ ਇਸ ਪੰਥ ਦੇ ਸਿਰ ਦੇ ਉੱਤੇ ਖੜਾ ਹੈ। ਪੰਥ ਦੇ ਬੋਲ ਬਾਲਿਆਂ ਦੀ ਅਰਦਾਸ ਹੈ, ਪੰਥ ਦੇ ਬੋਲ ਬਾਲੇ ਇਹ ਸੰਸਾਰ ਦੇ ਵਿੱਚ ਜ਼ਰੂਰ ਹੋਣਗੇ। ਅਖੀਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਯੋਗ ਮੈਂਬਰ ਸਾਹਿਬਾਨ, ਸਮੁੱਚਾ ਖਾਲਸਾ ਪੰਥ, ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਨਿਰਮਲੇ, ਕਾਰ ਸੇਵਾ ਵਾਲੇ ਮਹਾਪੁਰਸ਼, ਮਿਸ਼ਨਰੀ ਕਾਲਜਾਂ ਵਾਲੇ, ਇਹ ਜਿਤਨੀਆਂ ਵੀ ਜਥੇਬੰਦੀਆਂ ਨੇ, ਇਹਨਾਂ ਨੂੰ ਮੈਂ ਤਾਕੀਦ ਕਰਦਾ ਕਿ ਪੰਥ ਦੇ ਵੱਡੇ ਹਿੱਤਾਂ ਦੇ ਲਈ ਆਓ ਆਪਾਂ ਮਿਲ ਜੁਲ ਕੇ ਚੱਲੀਏ, ਪੰਥਕ ਰਵਾਇਤਾਂ ਦੇ ਵਿੱਚ ਰਹੀਏ ਤੇ ਗੁਰੂ ਦੇ ਹੁਕਮ ਨੂੰ ਮੰਨੀਏ। ਸਮੂਹ ਜਥੇਬੰਦੀਆਂ ਦਾ ਤੇ ਸਭ ਤੋਂ ਵੱਧ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੋਟਾਨ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।